ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਾਲੇ ਪਾਣੀ ਦੇ ਮੋਰਚੇ ਵੱਲੋਂ ਤੁਹਾਨੂੰ ਅਪਡੇਟ ਕਰਨ ਲੱਗੇ ਆਂ ਕਾਲੇ ਪਾਣੀ ਦੇ ਮੋਰਚੇ ਦੇ ਮੁੱਦੇ ਉੱਤੇ ਔਰ ਬੁੱਢੇ ਦਰਿਆ ਦੇ ਮੁੱਦੇ ਦੇ ਉੱਤੇ। 3 ਦਸੰਬਰ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਸੀ। ਕਾਲੇ ਪਾਣੀ ਦੇ ਜਿਹੜਾ ਵੱਡਾ ਮੁੱਦਾ ਆ, ਕੈਂਸਰ ਦਾ ਜਿਹੜਾ ਮੁੱਦਾ ਆ, ਜਿਹੜੀਆਂ ਪਾਈਪਾਂ ਦੀ ਅਸੀਂ ਗੱਲ ਕੀਤੀ ਸੀ, ਜਿਹੜੇ ਪੁਆਇੰਟਾਂ ਦੀ ਅਸੀਂ ਗੱਲ ਕੀਤੀ ਸੀ, ਜਿਹੜੇ ਬੁੱਢੇ ਦਰਿਆ ਦੇ ਵਿੱਚ ਪੈਂਦੇ ਪਏ ਆ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਇਹਨਾਂ ਨੂੰ ਬੰਦ ਕਰ ਦਿਆਂਗੇ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਪਿਛਲੇ ਕੁਝ ਦਿਨਾਂ ਦੇ ਵਿੱਚੋਂ ਸਾਨੂੰ ਸਾਰੇ ਪੰਜਾਬ ਤੋਂ ਸਾਡੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਤੇ ਲੋਕਾਂ ਵੱਲੋਂ ਇਸ ਮੁੱਦੇ ਦੇ ਉੱਤੇ ਜਾਣਕਾਰੀ ਮੰਗੀ ਗਈ ਬਈ ਉੱਥੇ ਕਿਹੋ ਜਿਹੀ ਡਿਵੈਲਪਮੈਂਟ ਹੋਈ। ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਬਲਬੀਰ ਸਿੰਘ ਸੀਚੇਵਾਲ ਜੀ, ਉਹਨਾਂ ਵੱਲੋਂ ਉੱਥੇ ਕੋਈ ਕੰਮਕਾਰ ਜਿਹੜਾ ਆ ਸ਼ੁਰੂ ਕੀਤਾ ਗਿਆ, ਜਿਹੜਾ ਮੀਡੀਆ ਦੇ ਰਾਹੀਂ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਮੂਹਰੇ ਪ੍ਰਚਾਰਿਆ ਗਿਆ, ਜਿਹਦੇ ਨਾਲ ਇੱਕ ਭੁਲੇਖਾ ਪਾਊ ਸਥਿਤੀ ਜਿਹੜੀ ਆ ਲੋਕਾਂ ਮੂਹਰੇ ਪੈਦਾ ਹੋਈ, ਜਿਹਦੇ ਵਿੱਚੋਂ ਬਹੁਤ ਸਾਰੇ ਸਵਾਲ ਨਿਕਲੇ। ਉਹਨਾਂ ਸਵਾਲਾਂ ਦੇ ਜਵਾਬ ਦੇਣ ਦੇ ਲਈ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਅੱਜ ਸਮੂਹ ਪੰਜਾਬੀਆਂ ਨੂੰ ਮੁਖਾਤਬ ਜਿਹੜਾ ਆ ਹੋ ਰਹੀ ਹੈ। ਸਾਰਿਆਂ ਨਾਲੋਂ ਪਹਿਲਾ ਸਵਾਲ ਜਿਹੜਾ ਆ ਲੋਕਾਂ ਨੇ ਇਹ ਕੀਤਾ ਕਿ ਕੀ ਕਾਲੇ ਪਾਣੀ ਦੇ ਮੋਰਚੇ ਨਾਲ ਕੀਤੇ ਵਾਅਦਿਆਂ ਬਾਰੇ ਉੱਥੇ ਸਰਕਾਰ ਵੱਲੋਂ ਕੁਝ ਕੀਤਾ ਜਾ ਰਿਹਾ ਹੈ ਜਾਂ ਬਲਬੀਰ ਸਿੰਘ ਜੀ ਸੀਚੇਵਾਲ ਉਹਨਾਂ ਵਾਅਦਿਆਂ ਨੂੰ ਲੈ ਕੇ ਉੱਥੇ ਪਹੁੰਚੇ ਹਨ? ਉਹਦਾ ਜਿਹੜਾ ਸਾਫ਼ ਜਵਾਬ ਹੈ, ਉਹ ਹੈ ਜੀ ਨਹੀਂ, ਉਹ ਨਾਂਹ ਵਿੱਚ ਹੈ। ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਜਾਂ ਬਲਬੀਰ ਸਿੰਘ ਜੀ ਸੀਚੇਵਾਲ, ਉਹਨਾਂ ਵੱਲੋਂ ਉੱਥੇ ਇਹੋ ਜਿਹੀ ਕੋਈ ਵੀ ਕਾਰਵਾਈ ਜਿਹੜੀ ਆ ਸਾਡੇ ਧਿਆਨ ਦੇ ਵਿੱਚ ਅਜੇ ਤੱਕ ਨਹੀਂ ਆਈ, ਨੰਬਰ 1। ਨੰਬਰ 2, ਸਰਕਾਰ ਵੱਲੋਂ ਜਾਂ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਸਾਡੇ ਨਾਲ ਕੋਈ ਰਾਬਤਾ ਜਿਹੜਾ ਆ ਨਹੀਂ ਕੀਤਾ ਗਿਆ। ਇਹਦੇ ਵਿੱਚ ਇੱਕ ਧਿਆਨ ਦੇਣ ਯੋਗ ਜਿਹੜੀ ਵੱਡੀ ਗੱਲ ਇਹ ਹੈ ਵੀ ਜਿਹੜੇ ਤਬਕੇ ਨਾਲ, ਉੱਨ ਰੰਗਣਿਆਂ ਨਾਲ, ਡਾਈਂਗ ਵਾਲਿਆਂ ਨਾਲ ਜਿਹੜੀ ਸਾਡੀ ਲੜਾਈ ਹੈ, ਜਿਹੜੇ 13 ਸਾਲ ਤੋਂ ਗੈਰ ਕਾਨੂੰਨੀ ਪੁਆਇੰਟ ਹੈ, ਅੱਜ ਵੀ ਸਰਕਾਰ ਵੱਲੋਂ ਉਹਨਾਂ ਦੀ ਰੱਖਿਆ ਕੀਤੀ ਜਾ ਰਹੀ ਹੈ। ਅੱਜ ਵੀ ਬਾਬਾ ਬਲਬੀਰ ਸਿੰਘ ਸੀਚੇਵਾਲ, ਇਹਨਾਂ ਦੀ ਜਿਹੜੀ ਜੇਸੀਬੀ ਹੈ, ਉਸ ਪਾਸੇ ਨਹੀਂ ਜਾ ਰਹੀ। ਔਰ ਇੱਥੋਂ ਤੱਕ ਕਿ ਜਿਹੜੀ ਇੱਕ ਮੀਟਿੰਗ ਮੀਡੀਆ ਦੇ ਰਾਹੀਂ ਸਾਡੇ ਤੱਕ ਪਹੁੰਚੀ ਹੈ, ਉਹ ਉਸ ਤਬਕੇ ਦੇ ਨਾਲ ਜਿਹੜਾ ਆ ਬਹਿ ਕੇ ਕੀਤੀ ਗਈ ਹੈ। ਇਸ ਲਈ ਸਾਡਾ ਫਰਜ਼ ਬਣਦਾ ਹੈ ਪੰਜਾਬ ਦੇ ਲੋਕਾਂ ਨੂੰ ਦੱਸਣਾ ਕਿ ਇਹਨਾਂ ਕਤਲਖਾਨਿਆਂ ਦਾ ਕਾਲਾ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਪੈਂਦਾ, ਜਿਹਦੇ ਬੰਦ ਕਰਾਉਣ ਦੀ ਲੜਾਈ ਕਾਲੇ ਪਾਣੀ ਦਾ ਮੋਰਚਾ ਲੜਦਾ ਪਿਆ ਆ, ਉਹਦੇ ਲਈ ਨਾ ਹੀ ਬਾਬਾ ਬਲਬੀਰ ਸਿੰਘ ਸੀਚੇਵਾਲ ਗੰਭੀਰ ਹੈ ਤੇ ਨਾ ਹੀ ਪੰਜਾਬ ਸਰਕਾਰ ਜਿਹੜੀ ਇਹ ਗੰਭੀਰ ਨਜ਼ਰ ਆਉਂਦੀ ਹੈ। ਜੇ ਇਹਨੂੰ ਇੱਕ ਲਫ਼ਜ਼ ਦੇ ਵਿੱਚ ਦੱਸਣਾ ਹੋਵੇ ਤੇ ਜਿਵੇਂ ਇੱਕ ਪਹਿਲਾਂ ਇਹਨਾਂ ਦੇ ਐਮਐਲਏ ਨੇ ਉੱਥੇ ਨੀਂਹ ਪੱਥਰ ਤੋੜਿਆ ਸੀ, ਇਹਨੂੰ ਅਸੀਂ ਗੋਗੀ ਪਾਰਟ 2 ਕਹਿ ਸਕਦੇ ਹਾਂ। 250 ਡਾਈਂਗਾਂ ਜਿਹੜੀਆਂ ਨੇ ਉਹ ਕਾਲਾ ਪਾਣੀ ਜਿਹੜੀਆਂ ਵਿੱਚ ਪਾ ਰਹੀਆਂ ਨੇ, ਇਸ ਵੇਲੇ ਵੀ ਉਹਨਾਂ ਨੂੰ ਬਚਾਉਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਜਿਹੜੀ ਆ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਦੂਜਾ ਸਵਾਲ ਜਿਹੜਾ ਆਉਂਦਾ ਹੈ ਵੀ ਪੰਜਾਬ ਸਰਕਾਰ ਜਾਂ ਕਾਰਪੋਰੇਸ਼ਨ ਜਾਂ ਬਾਬਾ ਸੀਚੇਵਾਲ ਉੱਥੇ ਕਰ ਕੀ ਰਹੇ ਹੈ? ਉਹ ਜਿਹੜਾ ਉਸ ਮੁੱਦੇ ਬਾਰੇ, ਉਹ ਜਿਹੜਾ ਸੀਵਰ ਜਿਹੜਾ ਆ ਉੱਥੇ ਬੁੱਢੇ ਦਰਿਆ 'ਚ ਪੈਂਦਾ, ਉੱਥੇ ਇੱਕ ਆਰਜ਼ੀ ਪ੍ਰਬੰਧ ਜਿਹੜਾ ਆ ਤੁਹਾਡੇ ਮੂਹਰੇ ਇੱਕ ਵਿਖਾਇਆ ਜਾ ਰਿਹਾ ਆ, ਜਿਹੜਾ ਤਕਰੀਬਨ ਹਰ ਵਾਰੀ ਚੋਣਾਂ ਦੇ ਵਿੱਚ ਕੀਤਾ ਜਾਂਦਾ ਆ। ਇਸ ਤੋਂ ਪਹਿਲਾਂ ਵੀ ਚੋਣਾਂ ਦੇ ਵੇਲੇ ਬਲਬੀਰ ਸਿੰਘ ਸੀਚੇਵਾਲ ਹੋਣਾਂ ਨੇ ਬਹੁਤ ਭੱਜ ਨੱਠ ਵਿਖਾਈ, ਕਿਉਂਕਿ ਸੀਚੇਵਾਲ ਜੀ ਹੋਣਾਂ ਕੋਲ ਤਕੜੇ ਕੈਮਰੇ ਆ, ਤਕੜੇ ਡਰੋਨ ਆ, ਮਸ਼ੀਨਾਂ ਭਾਵੇਂ ਉਹਨਾਂ ਕੋਲ ਘੱਟ ਹੋਣ। ਉਸ ਵੇਲੇ ਚੋਣਾਂ ਦੇ ਵਿੱਚ ਤੁਹਾਡੇ ਲੋਕਾਂ ਦੇ ਮੂਹਰੇ ਇੱਕ ਭੁਲੇਖਾ ਪਾਊ ਸਥਿਤੀ ਜਿਹੜੀ ਪੈਦਾ ਕਰ ਦਿੱਤੀ ਗਈ, ਉਹ ਬੁੱਢੇ ਦਰਿਆ ਦੇ ਕੰਢੇ ਨੂੰ ਸਾਫ਼ ਕਰਕੇ ਪੈਦਾ ਕੀਤੀ ਗਈ। ਔਰ ਸਾਨੂੰ ਲੋਕਾਂ ਨੂੰ ਦੱਸਣਾ ਪਿਆ, ਸਾਡੇ ਕੋਲ ਤੇ ਕੋਈ ਆਪਣੇ ਵੱਡੇ IT cell ਨਹੀਂ ਸੀ, ਸਾਨੂੰ ਦੱਸਣਾ ਪਿਆ ਕਿ ਜਿਹੜਾ ਮੁੱਦਾ ਆ ਬੁੱਢੇ ਦਰਿਆ ਦੇ ਕੰਢਿਆਂ ਦਾ ਨਾ ਹੋ ਕੇ ਬੁੱਢੇ ਦਰਿਆ ਦੇ ਵਿੱਚ ਡਿੱਗਦੇ ਕਾਲੇ ਪਾਣੀ ਦਾ ਆ। ਹੁਣ ਵੀ ਉਹੀ ਮਾਹੌਲ ਜਿਹੜਾ ਆ ਤੁਹਾਡੇ ਮੂਹਰੇ ਚੋਣਾਂ ਕਰਕੇ ਸਿਰਜਿਆ ਜਾ ਰਿਹਾ, ਜਿਹੜੀਆਂ ਚੋਣਾਂ ਦਿੱਲੀ ਦੀਆਂ ਮੂਹਰੇ ਹੋ ਰਹੀਆਂ ਨੇ। ਇੱਕ ਤੁਹਾਡੇ ਲੋਕਾਂ ਦਾ ਪ੍ਰੈਸ਼ਰ ਆ, ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਕੰਮ ਕਰਦੇ ਪਏ ਆ, ਨਾ ਕੰਮ ਕਰਕੇ। ਔਰ ਜਿਹੜਾ ਮਾਹੌਲ ਹੈ ਉਹ ਚੋਣਾਂ ਨੂੰ ਕਰਕੇ ਤੁਹਾਡੇ ਮੂਹਰੇ ਇੱਕ ਬਹੁਤ ਵੱਡੇ ਪੱਧਰ ਤੇ, ਕਿਉਂਕਿ ਆਪਣੇ IT cell ਦੇ ਰਾਹੀਂ, ਆਪਣੇ ਮੀਡੀਆ ਦੇ ਰਾਹੀਂ ਰੋਜ਼ ਹੀ ਸਵੇਰੇ ਜਿਹੜਾ ਆ ਸਿਰਜ ਦਿੱਤਾ ਜਾਂਦਾ। ਔਰ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਸ ਤਰੀਕੇ ਦੇ ਨਾਲ ਅੱਜ ਦੀਆਂ ਅਖਬਾਰਾਂ ਦੇ ਵਿੱਚ ਅਖਬਾਰਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਉਹਨਾਂ ਦੇ ਕੰਮ ਦਾ ਜਿਹੜਾ ਆ ਕੀਤਾ ਆ। ਔਰ ਇਹਦੇ ਵਿੱਚ ਮੈਂ ਹੁਣ ਬੇਨਤੀ ਕਰੂੰਗਾ ਕਪਿਲ ਅਰੋੜਾ ਜੀ ਨੂੰ ਵੀ ਜਿਹੜਾ ਇਹ ਪੰਪਿੰਗ ਸਟੇਸ਼ਨ ਆ, ਉਹਦੀ ਸੱਚਾਈ ਕੀ ਹੈ, ਕਿਸ ਤਰੀਕੇ ਦੇ ਨਾਲ ਇਸ ਲੜਾਈ ਨੂੰ ਜਾਣ ਬੁੱਝ ਕੇ ਜਿਹੜਾ ਆ ਉਸ ਪਾਸੇ ਮੋੜਿਆ ਗਿਆ, ਬਈ ਇਹ ਲੇਟ ਕੀਤਾ ਗਿਆ, ਵੀ ਇਹਦਾ ਹੱਲ ਨਾ ਨਿਕਲੇ। ਕਪਿਲ ਅਰੋੜਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਪੰਪਿੰਗ ਸਟੇਸ਼ਨ ਦੇ ਉੱਤੇ ਕੰਮ ਦੀ ਜਿਹੜੀ ਬਾਬਾ ਸੀਚੇਵਾਲ ਜੀ ਆਪਣਾ ਕਾਰਵਾਈ ਕਰਦੇ ਹੋਏ ਦਿਖਾਏ ਜਾ ਰਹੇ ਨੇ, ਇਹ ਜਗ੍ਹਾ ਡਿਸਪਿਊਟ ਦੇ ਵਿੱਚ ਪਿਛਲੇ 2.5-3 ਸਾਲ ਦੇ ਵਿੱਚ ਪਾਈ ਹੋਈ ਹੈ। ਜਦ ਕਿ ਸਾਡਾ ਕਾਨੂੰਨ ਇਹ ਕਹਿੰਦਾ ਹੈ ਕਿ ਕੋਈ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਦਾ ਕੋਈ ਕੰਮ ਹੋਏਗਾ, ਉਹਦੇ ਵਿੱਚ 6 ਮਹੀਨੇ ਦੇ ਅੰਦਰ ਅੰਦਰ ਕੋਰਟ ਨੇ ਡਿਸਾਈਡ ਕਰਨਾ ਹੁੰਦਾ ਹੈ ਕਿ ਉਹਦਾ ਡਿਸੀਜਨ ਕੀ ਆਏਗਾ, ਕਿਉਂਕਿ ਇਨਫਰਾਸਟ੍ਰਕਚਰ ਦੇ ਕਿਸੇ ਵੀ ਕੰਮ ਨੂੰ ਰੋਕਿਆ ਨਹੀਂ ਜਾ ਸਕਦਾ। ਲੇਕਿਨ ਨਗਰ ਨਿਗਮ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਸਭ ਤੋਂ ਵੱਡੀ ਗੱਲ ਪੰਜਾਬ ਸਰਕਾਰ ਜਾਣ ਬੁੱਝ ਕੇ ਇਹਨੂੰ 2.5-3 ਸਾਲ ਤੋਂ ਇਸ ਕੇਸ ਨੂੰ ਲਟਕਾਇਆ ਹੋਇਆ ਹੈ ਤੇ ਅੱਜ ਵੀ ਉਹ ਕੇਸ ਦਾ ਕੋਈ ਫੈਸਲਾ ਨਹੀਂ ਆਇਆ। ਤੇ ਅੱਜ ਇਹ ਜਿਹੜਾ ਆਪਣਾ ਗਊਸ਼ਾਲਾ ਦੇ ਕੋਲ ਪੰਪਿੰਗ ਸਟੇਸ਼ਨ ਹੈ, ਉਹਨੂੰ ਵੀ ਆਰਜ਼ੀ ਤੌਰ ਤੇ ਬਣਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਜਾਣ ਬੁੱਝ ਕੇ ਬੁੱਢੇ ਦਰਿਆ ਨੂੰ ਜਿਹੜਾ ਹੈਗਾ ਦੁਬਾਰਾ ਸਹੀ ਤਰੀਕੇ ਨਾਲ ਉਹਦਾ ਹੱਲ ਨਹੀਂ ਕਰਨਾ ਚਾਹੁੰਦੀ। ਇਹਨੂੰ ਬੁੱਢਾ ਨਾਲਾ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ ਤੇ ਲੋਕਾਂ ਦੇ ਪੈਸੇ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਹਾਲਾਤ ਰਹਿਣਗੇ ਜੇਕਰ ਲੋਕਾਂ ਨੇ ਇਹਨਾਂ ਦੇ ਪ੍ਰੈਸ਼ਰ ਤੇ ਦਬਾਅ ਜਿਹੜਾ ਆਪਣਾ ਨਾ ਬਣਾ ਕੇ ਰੱਖਿਆ।
ਧੰਨਵਾਦ ਕਪਿਲ ਜੀ। ਹੁਣ ਮੇਰੇ ਨਾਲ ਸਰਦਾਰ ਜਸਕੀਰਤ ਸਿੰਘ ਜੀ ਬੈਠੇ ਆ, ਮੇਰੀ ਟੀਮ ਦੇ ਵਿੱਚ ਕੁਲਦੀਪ ਸਿੰਘ ਖਹਿਰਾ ਜੀ ਬੈਠੇ ਆ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਜਸਕੀਰਤ ਸਿੰਘ ਹੋਣਾਂ ਨੂੰ, ਉਹ ਦੱਸਣ ਵੀ ਜਿਹੜੇ ਕਾਲੇ ਪਾਣੀ ਦੀਆਂ ਡਾਈਂਗਾਂ ਦੀਆਂ ਪਾਈਪਾਂ ਸੀ, ਉਹ ਕਿਸ ਤਰੀਕੇ ਦੇ ਨਾਲ ਜਦੋਂ ਬੁੱਢੇ ਦਰਿਆ 'ਚ ਜੋੜੀਆਂ ਗਈਆਂ, ਉਸ ਵੇਲੇ ਬਲਬੀਰ ਸਿੰਘ ਸੀਚੇਵਾਲ ਹੋਣੀਂ ਆਪ ਇੱਕ ਨਿਗਰਾਨ ਕਮੇਟੀ ਦੇ ਮੈਂਬਰ ਸਨ ਐਨਜੀਟੀ ਦੇ। ਉਹਦੇ ਬਾਰੇ ਜਸਕੀਰਤ ਸਿੰਘ ਜੀ ਤੁਹਾਨੂੰ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹੜੇ ਆਪਣੇ ਸੀਈਟੀਪੀ ਹੈਗੇ ਆ ਤਿੰਨ ਡਾਈਂਗ ਇੰਡਸਟਰੀ ਦੇ, ਬਹਾਦਰ ਕੇ ਵਾਲਾ, ਤਾਜਪੁਰ ਤੇ ਫੋਕਲ ਪੁਆਇੰਟ, ਇਹ ਤਕਰੀਬਨ 2020 ਤੋਂ ਲੈ ਕੇ 2022 ਦੇ ਵਿੱਚ ਇਹ ਪੂਰੇ ਹੋਏ, ਕੰਪਲੀਟ ਹੋਏ ਤੇ ਚੱਲੇ। ਉਦੋਂ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਜਸਟਿਸ ਜਸਬੀਰ ਸਿੰਘ ਕਮੇਟੀ ਜਿਹੜੀ ਹੈ ਉਹ ਬਣਾਈ ਗਈ, ਇੱਕ ਚੱਲ ਰਹੀ ਸੀ, ਜਿਹਦਾ ਕੰਮ ਸੀ ਮੋਨੀਟਰਿੰਗ ਕਮੇਟੀ ਹੋਣ ਦਾ, ਕਿ ਉਹਨੇ ਬੁੱਢੇ ਦਰਿਆ ਦਾ ਰੀਜੂਵਨੇਸ਼ਨ ਦਾ ਜਿਹੜਾ ਪ੍ਰੋਜੈਕਟ ਚੱਲ ਰਿਹਾ ਸੀ, ਉਹਦੀ ਮੋਨੀਟਰਿੰਗ ਕਰਨੀ ਸੀ ਐਨਜੀਟੀ ਵੱਲੋਂ। ਇਹ ਕਮੇਟੀ ਨੇ ਕਈ ਸਾਲ ਕੰਮ ਕੀਤਾ, ਮੇਰਾ ਖਿਆਲ ਹੈ 3 ਜਾਂ 4 ਸਾਲ ਇਹ ਕਮੇਟੀ ਜਿਹੜੀ ਕੰਮ ਕਰਦੀ ਰਹੀ। ਤੇ ਹੁਣ ਜਦੋਂ ਐਨਜੀਟੀ ਦੇ ਵਿੱਚ ਇਹਦੇ ਬਾਰੇ ਕੇਸ ਚੱਲ ਰਿਹਾ ਹੈ, ਉਹਦੇ 'ਚ ਬੜੇ ਹੈਰਾਨੀਜਨਕ ਖੁਲਾਸੇ ਜਿਹੜੇ ਹੋਏ ਕਿ ਡਾਈਂਗ ਇੰਡਸਟਰੀ ਨੂੰ ਤਾਂ ਐਨਵਾਇਰਮੈਂਟ ਕਲੀਅਰੈਂਸ ਦੇ ਵਿੱਚ ਕਦੀ ਵੀ ਬੁੱਢੇ ਦਰਿਆ ਵਿੱਚ ਆਪਣਾ ਟ੍ਰੀਟਡ ਪਾਣੀ ਵੀ ਪਾਉਣ ਦੀ ਇਜਾਜ਼ਤ ਨਹੀਂ ਸੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜੇ ਇਜਾਜ਼ਤ ਨਹੀਂ ਸੀ ਤੇ ਜਦੋਂ ਨਿਗਰਾਨ ਕਮੇਟੀ ਆਪਣਾ ਕੰਮ ਕਰ ਰਹੀ ਸੀ, ਉਹਨਾਂ ਦਿਨਾਂ ਵਿੱਚ ਤਾਂ ਇਹ ਪਾਈਪ ਪਾਏ ਗਏ ਬੁੱਢੇ ਦਰਿਆ ਦੇ ਵਿੱਚ। ਤੇ ਕੀ ਨਿਗਰਾਨ ਕਮੇਟੀ ਨੂੰ ਇਹ ਕਾਗਜ਼ ਨਹੀਂ ਦਿਖਾਏ ਗਏ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ? ਜੇ ਨਹੀਂ ਦਿਖਾਏ ਗਏ ਤਾਂ ਕੀ ਨਿਗਰਾਨ ਕਮੇਟੀ ਨੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਕੀ ਐਕਸ਼ਨ ਲਿਆ ਉਸ ਚੀਜ਼ ਦਾ? ਤੇ ਜੇ ਉਦੋਂ ਕੋਈ ਐਕਸ਼ਨ ਨਹੀਂ ਲਿਆ ਤੇ ਅੱਜ ਜਿਹੜਾ ਹੈ ਉਹ ਨਿਗਰਾਨ ਕਮੇਟੀ ਦੇ ਮੈਂਬਰ ਜਿਹੜੇ ਕਿ ਜਸਟਿਸ ਜਸਬੀਰ ਸਿੰਘ ਸੀਗੇ ਜਾਂ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਸੀਗੇ, ਇਹਨਾਂ ਦਾ ਉਹਦੇ ਬਾਰੇ ਕੀ ਕਹਿਣਾ ਹੈ, ਉਹ ਕੋਈ ਹਾਲੇ ਤੱਕ ਗੱਲ ਕਲੀਅਰ ਨਹੀਂ ਹੈ, ਕਿਉਂਕਿ ਉਹ ਇਲੀਗਲ ਪਾਈਪਾਂ ਜਿਹੜੀਆਂ ਐਨਜੀਟੀ ਵੀ ਕਹਿ ਚੁੱਕੀ ਹੈ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਵੀ ਕਹਿ ਚੁੱਕਾ ਹੈ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਹੁਣ ਆ ਕੇ ਉਹਨਾਂ ਨੂੰ ਬੰਦ ਕਰਨ ਦੇ ਆਰਡਰ ਦਿੱਤੇ ਹੋਏ ਹੈ। ਉਹ ਪਾਈਪਾਂ ਇਸ ਐਨਜੀਟੀ ਦੇ ਨੱਕ ਥੱਲੇ ਕਿਸ ਤਰ੍ਹਾਂ ਪੈ ਗਈਆਂ ਪਹਿਲਾਂ ਤੇ ਹੁਣ ਉਹ ਕਿਸ ਤਰ੍ਹਾਂ ਚੱਲ ਰਹੀਆਂ, ਉਹ ਸਾਰੇ ਹੀ ਦੇਖ ਰਹੇ ਹੈ। ਤਾਂ ਇਹ ਇੱਕ ਬੜਾ ਹੈਰਾਨੀਜਨਕ ਵਰਤਾਰਾ ਹੈ ਜਿਹਦੇ ਬਾਰੇ ਸਾਨੂੰ ਧਿਆਨ ਰੱਖਣ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਜਸਕੀਰਤ ਜੀ। ਔਰ ਇਹਦੇ ਵਿੱਚ ਇੱਕ ਗੱਲ ਹੋਰ ਜੋੜ ਦਈਏ ਕਿ ਪੰਜਾਬ ਦੇ ਔਰ ਰਾਜਸਥਾਨ ਦੇ ਪੰਜ ਛੇ ਮੈਂਬਰ ਪਾਰਲੀਮੈਂਟ ਵਾਤਾਵਰਣ ਦੇ, ਘੱਗਰ ਦੇ, ਬੁੱਢੇ ਦਰਿਆ ਦੇ ਮੁੱਦੇ ਨੂੰ ਲਗਾਤਾਰ ਜਿਹੜਾ ਆ ਸਾਡੀ ਪਾਰਲੀਮੈਂਟ ਦੇ ਵਿੱਚ ਚੁੱਕਦੇ ਪਏ ਆ, ਤੇ ਉੱਥੇ ਜੇ ਕੋਈ ਬੰਦਾ ਚੁੱਪ ਹੈ ਵਾਤਾਵਰਣ ਦੀ ਗੱਲ ਕਰਨ ਵਾਲਾ, ਉਹ ਬਲਬੀਰ ਸਿੰਘ ਸੀਚੇਵਾਲ ਜੀ ਜਿਹੜਾ ਆ, ਉਹਨਾਂ ਨੇ ਉੱਥੇ ਬਿਲਕੁਲ ਚੁੱਪੀ ਧਾਰੀ ਹੋਈ ਹੈ। ਦੂਸਰੀ ਵੱਡੀ ਗੱਲ, ਅੱਜ ਵੀ ਜਿਹੜੀ ਆ ਉੱਨ ਰੰਗਣਿਆਂ ਦੀ ਜਿਹੜੀ ਆ ਇੱਕ ਹੀਅਰਿੰਗ ਆ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਦੇ ਅੱਗੇ, ਔਰ ਸਾਰੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਕਾਲਾ ਪਾਣੀ ਹੈ ਪੰਜਾਬ ਦੇ ਲੋਕਾਂ ਦੇ ਜਿਹੜਾ ਆ ਘਰਾਂ ਤੱਕ ਪਹੁੰਚਦਾ ਰਹੇ। ਪਰ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਜਿਸ ਤਰੀਕੇ ਨਾਲ ਲੜਦੀ ਆਈ ਹੈ, ਅੱਗੇ ਵੀ ਲੜਦੀ ਰਹੂਗੀ ਜਦੋਂ ਤੱਕ ਇਹਦਾ ਹੱਲ ਨਹੀਂ ਹੋ ਜਾਂਦਾ। ਔਰ ਸਮੇਂ-ਸਮੇਂ ਸਿਰ ਜਦੋਂ ਵੀ ਕੋਈ ਐਦਾਂ ਦਾ ਅਪਡੇਟ ਆਉਂਦਾ ਹੈ, ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਧੰਨਵਾਦ।